ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਝੂਠੀ ਨੋਟੀਫਿਕੇਸ਼ਨ, ਨੋਟੀਫਿਕੇਸ਼ਨ
NOC ਦੀ ਸ਼ਰਤ ਬੰਦ ਕਰੋ, NOC ਦੀ ਸ਼ਰਤ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ।
NOC ਦੀ ਸ਼ਰਤ
ਰੱਦ ਕਰੋ, NOC ਦੀ ਸ਼ਰਤ ਰੱਦ ਕਰੋ, NOC ਦੀ ਸ਼ਰਤ ਰੱਦ ਕਰੋ, NOC ਦੀ ਸ਼ਰਤ ਰੱਦ ਕਰੋ, ਬੰਦ ਕਰੋ।
ਮੈਂ ਹਰਮਿੰਦਰ ਸਿੰਘ ਮਾਵੀ, ਕਨਵੀਨਰ ਆਮ ਆਦਮੀ ਘਰ ਬਚਾਓ ਮੋਰਚਾ ਪੰਜਾਬ ਤੇ Chief Partner Builder and Property Dealer Association ਜ਼ਿਲ੍ਹਾ ਮੋਹਾਲੀ। ਸੋ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਜਿਹੜੇ ਪ੍ਰਾਪਰਟੀ ਕਾਰੋਬਾਰੀ ਸੀ ਜਾਂ ਉਹਨਾਂ ਦੇ ਨਾਲ ਜੁੜੇ ਹੋਏ ਲੋਕ ਸੀ, ਉਹ ਸਾਰੇ ਸਰਕਾਰ ਨੇ ਵਿਹਲੇ ਕਰਤੇ। ਆ ਪਿਛਲੇ ਦਿਨੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੇ ਦਿੱਲੀ ਤੋਂ ਨਿਕਲਦਿਆਂ ਹੀ ਟਵੀਟ ਕਰਕੇ ਇਹ ਕਿਹਾ ਸੀ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਅੱਜ ਤੱਕ ਕਲੋਨੀਆਂ ਕੱਟ ਹੋ ਚੁੱਕੀਆਂ, ਉਹਨਾਂ ਸਾਰੀਆਂ ਨੂੰ ਰੈਗੂਲਰ ਰੈਗੂਲਰ ਕੀਤਾ ਜਾਊਗਾ ਔਰ ਜਿੰਨੇ ਕਿਸੇ ਦੇ ਪਲਾਟ ਬਚੇ ਨੇ, ਉਹਨਾਂ ਨੂੰ ਰੈਗੂਲਰ ਕਰਕੇ ਜਿਹੜੀ NOC ਦੀ ਸ਼ਰਤ ਹੈ, ਉਹ ਖਤਮ ਕੀਤੀ ਜਾਊਗੀ। ਪਿਛਲੇ ਦਿਨੀ ਗਿਆਰਾਂ ਅਗਸਤ ਨੂੰ ਵਿਧਾਨ ਸਭਾ ਦੇ ਵਿੱਚ ਵੀ ਇੱਕ ਉਹਨਾਂ ਨੇ ਕਿਹਾ ਸੀਗਾ, ਐਲਾਨ ਕੀਤਾ ਸੀ ਕਿ ਪੰਜਾਬ ਦੇ ਵਿੱਚ ਅਸੀਂ NOC ਦੀ ਸ਼ਰਤ ਖਤਮ ਕਰਨ ਜਾ ਰਹੇ ਹਾਂ। ਪਰ ਹੋਇਆ ਕੀ ਹੈ? ਪੱਟਿਆ ਪਹਾੜ ਨਿਕਲੀ ਚੂਹੀ, ਚੂਹਾ ਵੀ ਨਹੀਂ ਨਿਕਲਿਆ, ਚੂਹੀ ਨਿਕਲੀ। ਪਿਛਲੇ ਦਿਨੀ ਆ ਇੱਕ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਜਾਰੀ ਕੀਤਾ। ਲੋਕਾਂ ਨੂੰ ਤਾਂ ਇਹ ਕਿਹਾ ਸੀ, ਲੋਕਾਂ ਨੇ ਖੁਸ਼ੀਆਂ ਵੀ ਮਨਾਈਆਂ, ਪਾਰਟੀਆਂ ਵੀ ਕੀਤੀਆਂ ਕਿ ਪੰਜਾਬ ਦੇ ਵਿੱਚ NOC ਖਤਮ ਹੋਣ ਜਾ ਰਹੀ ਹੈ ਹਰ ਖਸਰਾ ਨੰਬਰ ਤੇ। ਪਰ ਇਹ ਆਬਾਦੀ ਦੇ ਜੋ ਲਾਲ ਲਕੀਰ ਦੇ ਅੰਦਰ ਲੋਕਾਂ ਦੇ ਮਕਾਨ ਜਾਂ ਪਲਾਟ ਜਾਂ ਬਾੜੇ ਗੁਹਾਰੇ ਜਿਹੜੇ ਸੀਗੇ, ਜਿਹਦੇ ਤੇ ਪਹਿਲਾਂ ਹੀ NOC ਨਹੀਂ ਲੱਗਦੀ, ਕਿਉਂਕਿ ਜਿਹੜਾ ਲਾਲ ਲਕੀਰ ਦੇ ਅੰਦਰ ਦਾ ਰਿਕਾਰਡ ਹੈ, ਉਹ ਨਾ ਕਿਤੇ ਪੁੱਡਾ ਗਮਾਡਾ ਕੋਲ ਹੈ, ਨਾ ਗਲਾਡਾ ਕੋਲ ਹੈ, ਨਾ ਜਾਡਾ ਕੋਲ ਹੈ, ਨਾ ਕਿਸੇ ਮਿਊਨਿਸਪਲ ਕਮੇਟੀ ਕੋਲ ਹੈ, ਨਾ ਕਿਸੇ ਪਟਵਾਰੀ ਕੋਲ ਹੈ, ਨਾ ਕਿਸੇ ਤਹਿਸੀਲਦਾਰ ਕੋਲ ਹੈ, ਨਾ ਕਿਸੇ ਕਾਨੂੰਗੋ ਕੋਲ ਹੈ। ਜਿਸ ਚੀਜ਼ ਦਾ ਰਿਕਾਰਡ ਹੀ ਹੈ ਨਹੀਂ, ਉਹਦੇ ਤੇ ਐਨਓਸੀ ਕਿਵੇਂ ਲੱਗ ਸਕਦੀ ਹੈ? ਉਹ ਐਨਓਸੀ ਪਹਿਲਾਂ ਹੀ ਨਹੀਂ ਸੀ ਲੱਗਦੀ। ਪਰ ਪੰਜਾਬ ਸਰਕਾਰ ਇਹ ਸਮਝਦੀ ਹੈ ਕਿ ਪੰਜਾਬ ਦੇ ਲੋਕਾਂ ਨੇ ਵੱਡਾ ਬਹੁਮਤ ਦੇ ਕੇ ਆਮ ਆਦਮੀ ਪਾਰਟੀ ਦੇ ਬਾਨਵੇਂ ਐਮਐਲਏ ਚੁਣੇ ਆ। ਉਹਨਾਂ ਨੂੰ ਇਹ ਲੱਗਦਾ ਕਿ ਪੰਜਾਬੀਆਂ ਨੂੰ ਜਦੋਂ ਮਰਜ਼ੀ ਮੂਰਖ ਬਣਾ ਲਓ। ਇਹ ਜਿਹੜਾ ਨੋਟੀਫਿਕੇਸ਼ਨ ਕੀਤਾ, ਇਹ ਸਿਰਫ ਪੰਜਾਬੀਆਂ ਨੂੰ ਮੂਰਖ ਬਣਾਉਣ ਤੋਂ ਵੱਧ ਹੋਰ ਕੁਝ ਨਹੀਂ ਹੈ, ਕਿਉਂਕਿ ਇਸ ਨੋਟੀਫਿਕੇਸ਼ਨ ਦੀ ਲੋੜ ਹੀ ਨਹੀਂ ਸੀ। ਸੋ ਅਸੀਂ ਅੱਜ ਖਰੜ ਤਹਿਸੀਲ ਦੇ ਵਿੱਚ ਖਰੜ ਦੇ ਬਿਲਡਰ ਐਂਡ ਪ੍ਰਾਪਰਟੀ ਡੀਲਰਾਂ ਨੇ ਇਕੱਠੇ ਹੋ ਕੇ ਪੰਜਾਬ ਸਰਕਾਰ ਦਾ ਸਿਆਪਾ ਵੀ ਕੀਤਾ ਔਰ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਉਹਦੀਆਂ ਕਾਪੀਆਂ ਪਾੜ ਕੇ ਮੁਜ਼ਾਹਰਾ ਕਰਕੇ ਇੱਕ ਸੁਨੇਹਾ ਭੇਜਿਆ ਪੰਜਾਬ ਸਰਕਾਰ ਨੂੰ ਕਿ ਜਿਹੜਾ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ, ਇਹਦੀ ਸਾਨੂੰ ਲੋੜ ਨਹੀਂ। ਤੁਸੀਂ ਆਪਣੇ ਵਾਅਦੇ ਦੇ ਮੁਤਾਬਕ, ਜੋ ਤੁਸੀਂ ਵਾਅਦਾ ਵਿਧਾਨ ਸਭਾ 'ਚ ਕੀਤਾ ਜਾਂ ਦਿੱਲੀ ਤੋਂ ਟਵੀਟ ਕਰਕੇ ਕੀਤਾ ਸੀ, ਉਸ ਦੇ ਮੁਤਾਬਕ ਤੁਸੀਂ ਪੰਜਾਬ ਦੇ ਵਿੱਚੋਂ
ਲੰਬੀ ਹੋ ਗਈ, ਜ਼ਿਆਦਾ ਲੈ ਲਿਆ।
ਜਿਹੜੀ ਐਨਓਸੀ ਲਾਈ ਹੈ, ਉਹਨੂੰ ਰੱਦ ਕਰੋ, ਉਹਦੇ ਬਾਰੇ ਨੋਟੀਫਿਕੇਸ਼ਨ ਕੱਢੋ, ਤਾਂ ਜੋ ਜੋ ਤੁਸੀਂ ਵਾਅਦਾ ਕੀਤਾ ਸੀ ਕਿ ਆਮ ਆਦਮੀ ਦਾ ਅਸੀਂ ਚੁੱਲ੍ਹਾ ਬਲਦਾ ਕਰਾਂਗੇ। ਇਹ ਵਿਧਾਨ ਸਭਾ ਦੇ ਵਿੱਚ ਵੀ ਤੁਸੀਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਵਾਅਦਾ ਕੀਤਾ ਸੀ, ਪਰ
ਪਰੇਸ਼ਾਨੀਆਂ ਕੀ ਕੀ ਆ ਰਹੀਆਂ ਜੀ? ਪਰੇਸ਼ਾਨੀਆਂ ਕੀ ਕੀ ਆ ਰਹੀਆਂ ਇਸ
ਪੰਜਾਬ ਸਰਕਾਰ ਨੇ ਜਿਹੜੇ ਬਲਦੇ ਚੁੱਲ੍ਹੇ ਸੀ, ਉਹ ਵੀ ਠੰਡੇ ਕਰਤੇ। ਇਹ ਇਕੱਲੇ ਬਿਲਡਰਾਂ ਔਰ ਪ੍ਰਾਪਰਟੀ ਡੀਲਰਾਂ ਦੇ ਨਹੀਂ ਹੈ, ਇਹਨਾਂ ਦੇ ਨਾਲ ਲੱਖਾਂ ਲੋਕ ਜੁੜੇ ਨੇ, ਭਾਵੇਂ ਉਹ ਕਾਰਪੈਂਟਰ ਹੋਣ, ਲੇਬਰ ਹੋਵੇ, ਮਿਸਤਰੀ ਹੋਣ ਜਾਂ ਹਾਰਡਵੇਅਰ ਵਾਲੇ ਹੋਣ, ਰੇਤਾ ਬਜਰੀ ਸਪਲਾਈ ਕਰਨ ਵਾਲੇ ਹੋਣ ਜਾਂ ਟਰੱਕ ਢੋਣ, ਟਰੱਕਾਂ ਤੇ ਸਪਲਾਈ ਕਰਨ ਵਾਲੇ ਹੋਣ, ਉਹ ਸਾਰੇ ਵਿਹਲੇ ਕਰ।
ਕਿਆ ਲੱਗ ਰਿਹਾ? ਲੱਗ ਰਿਹਾ ਤੁਹਾਨੂੰ ਅੱਜ ਅੱਜ ਜਿਹੜੀਆਂ ਨੋਟੀਫਿਕੇਸ਼ਨ ਦੀਆਂ ਤੁਸੀਂ ਕਾਪੀਆਂ ਪਾੜੀਆਂ, ਇਹਦੇ ਨਾਲ ਸਰਕਾਰ ਕੁਛ ਝੁਕੂਗੀ ਜੀ? ਅਗਰ ਨਾ ਤੁਹਾਡਾ ਮਸਲਾ ਹੱਲ ਹੋਇਆ, ਫੇਰ ਕੀ ਕਰੋਗੇ ਜੀ?
ਡੇਢ ਸਾਲ ਹੋ ਗਿਆ ਤੁਹਾਨੂੰ ਪ੍ਰੋਟੈਸਟ ਕਰਦੇ।
ਦੇਖੋ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ, ਲੇਕਿਨ ਸਰਕਾਰ ਨੇ ਹੋ ਸਕਦਾ ਮਨ ਬਣਾਇਆ ਹੋਵੇ ਕਿ ਅਸੀਂ ਨੋਟੀਫਿਕੇਸ਼ਨ ਕਰੀਏ ਕਿ ਐਨਓਸੀ ਰੱਦ ਹੋਵੇ, ਪਰ ਸਰਕਾਰ ਹੈ ਜਿਹੜੀ, ਇਹ ਪੰਜਾਬ ਤੋਂ ਨਹੀਂ ਚੱਲਦੀ, ਇਹ ਦਿੱਲੀ ਤੋਂ ਚੱਲਦੀ ਹੈ।
ਦਿੱਲੀ ਵਾਲੇ ਚਾਹੁੰਦੇ ਨੇ ਕਿ ਜਿਹੜੇ ਛੋਟੇ ਕਾਰੋਬਾਰੀ ਹੈ, ਅਸੀਂ ਉਹਨਾਂ ਦਾ ਕਾਰੋਬਾਰ ਬੰਦ ਕਰਕੇ ਅਸੀਂ ਵੱਡੀਆਂ ਕੰਪਨੀਆਂ ਲਿਆ ਕੇ, ਉਹੀ ਕਾਰਪੋਰੇਟ ਅਦਾਰਿਆਂ ਨੂੰ ਇੱਥੇ ਲਿਆ ਕੇ ਉਹਨਾਂ ਦੇ ਰਾਹੀਂ ਵੱਡੀਆਂ ਕਲੋਨੀਆਂ ਕੱਟੀਏ ਤੇ ਜਿਹੜਾ ਪੰਜਾਬ ਦਾ ਮਜ਼ਦੂਰ ਵਰਗ ਹੈ, ਜਿਹੜਾ ਰੋਜ਼ ਰੋ ਕਮਾ ਕੇ ਰੋਟੀ ਖਾਣ ਵਾਲਾ, ਉਹਨੂੰ ਵਿਹਲਾ ਕਰ ਦਈਏ। ਤਾਂ ਜੇ ਸਰਕਾਰ ਦੇ ਕੰਨ ਤੇ ਹੁਣ ਵੀ ਜੂੰ ਨਹੀਂ ਸਰਕਦੀ, ਤਾਂ ਪੂਰੇ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼ ਕੀਤਾ ਜਾਊਗਾ, ਵੱਡੇ ਪ੍ਰੋਟੈਸਟ ਕੀਤੇ ਜਾਣਗੇ।
ਪਰੇਸ਼ਾਨੀ ਕੀ ਕੀ ਆ ਰਹੀ ਹੈ ਜੀ? ਪਰੇਸ਼ਾਨੀ ਕੀ ਆ ਰਹੀ ਹੈ? ਕਿਹੜੀ ਕਿਹੜੀ ਜਿਹੜੀ ਐਨਓਸੀ ਉਸ ਤੇ ਰੋਕ ਲਾਈ ਗਈ ਹੈ, ਇਹ ਬਾਰੇ?
ਕਿਹੜੀ ਗੱਲ ਨਹੀਂ ਪੁੱਗੀ ਤੁਹਾਡੀ ਅੱਜ?
ਦੇਖੋ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਜੋ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਅਸੀਂ ਐਨਓਸੀ ਰੱਦ ਕਰਾਂਗੇ। ਆਪਾਂ ਤਹਿਸੀਲ ਦੇ ਵਿੱਚ ਖੜੇ ਆਂ, ਜੇ ਕਿਸੇ ਨੇ ਦੋ ਮਰਲੇ, ਤਿੰਨ ਮਰਲੇ, ਪੰਜ ਮਰਲੇ ਦਾ ਪਲਾਟ ਵੇਚਣਾ ਹੈ, ਤਹਿਸੀਲਦਾਰ ਸਾਹਿਬ ਨੂੰ ਜਾ ਕੇ ਪੁੱਛੋ ਕਿ ਤੁਸੀਂ ਬਿਨਾਂ ਐਨਓਸੀ ਤੇ ਰਜਿਸਟਰੀ ਕਰਦੇ ਹੋ? ਉਹ ਰਜਿਸਟਰੀ ਨਹੀਂ ਹੋ ਰਹੀ। ਕਿਸੇ ਨੇ ਆਪਣੇ ਆਪਣਾ ਇਲਾਜ ਕਰਾਉਣਾ, ਕਿਸੇ ਨੂੰ ਕੈਂਸਰ ਹੈ, ਕਿਸੇ ਨੇ ਬੱਚਿਆਂ ਦੀ ਫੀਸ ਭਰਨੀ ਹੈ, ਕਿਸੇ ਨੇ ਆਪਣੇ ਬੱਚੇ ਦਾ ਵਿਆਹ ਕਰਨਾ ਹੈ, ਕਿਸੇ ਨੇ ਆਪਣੇ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰਨੀਆਂ, ਉਹ ਸਾਰੀਆਂ ਪੈਸੇ ਨਾਲ ਹੋਣੀਆਂ। ਜੇ ਪੈਸਾ ਨਹੀਂ ਹੈ ਤਾਂ ਕਿਸੇ ਦੀ ਕੋਈ ਲੋੜ ਨਹੀਂ ਪੂਰੀ ਹੋ ਸਕਦੀ। ਪੰਜਾਬ ਦੇ ਲੋਕ ਅੱਜ ਉਹਨਾਂ ਤੇ ਵਿੱਤੀ ਸੰਕਟ ਮੰਡਰਾ ਰਿਹਾ। ਅੱਜ ਪੈਸੇ ਬਿਨਾਂ ਇੰਨੇ ਔਖੇ ਨੇ ਪੰਜਾਬ ਦੇ ਲੋਕ, ਕਿਉਂਕਿ ਇੱਕ ਪਲਾਟ ਖਰੀਦ ਕੇ ਦੋ ਤਿੰਨ ਮਰਲੇ ਦਾ ਬੰਦਾ ਸਾਂਭ ਕੇ ਰੱਖਦਾ ਕਿ ਕਦੇ ਵੀ ਮੈਨੂੰ ਇਹਦੀ ਪੈਸੇ ਦੀ ਲੋੜ ਪੈ ਸਕਦੀ ਹੈ ਤਾਂ ਮੈਂ ਆਪਣਾ ਪਲਾਟ ਵੇਚ ਕੇ ਆਪਣਾ ਜਿਹੜਾ ਡੰਗ ਟਪਾ ਸਕਦਾ।
ਮਾਜਰੀ ਸਾਹਿਬ, ਅਗਲਾ ਇਲੈਕਸ਼ਨ ਕੀ ਹੈ? ਲੋਕ ਸਭਾ ਇਲੈਕਸ਼ਨ ਆ ਰਹੀ ਹੈ, ਕਿਵੇਂ ਪ੍ਰਭਾਵਿਤ ਕਰੋਗੇ ਉਸ ਨੂੰ? ਅਗਲਾ ਰਣਨੀਤੀ ਕੀ ਹੋਊਗੀ? ਡੇਢ ਸਾਲ ਹੋ ਗਿਆ ਤੁਹਾਨੂੰ ਨਾਰੇ ਲਾਉਂਦੇ ਨੂੰ, ਹੁਣ ਅਗਲਾ ਸਟੈਪ ਕੀ ਕੰਕਰੀਟ ਕਰੋਗੇ ਤੁਸੀਂ ਠੋਸ?
ਦੇਖੋ, ਅੱਜ ਐਨਓਸੀ ਤੋਂ ਇੱਕ ਕਰੋੜ ਬਾਨਵੇਂ ਲੱਖ ਬੰਦਾ ਪੰਜਾਬ ਦੇ ਵਿੱਚ ਪ੍ਰਭਾਵਿਤ ਹੈ। ਅਗਰ ਇੱਕ ਕਰੋੜ ਬਾਨਵੇਂ ਲੱਖ ਬੰਦਾ ਆਪਣਾ ਮਨ ਬਣਾ ਲੈਂਦਾ ਕਿ ਅਸੀਂ ਪੈਸੇ ਤੋਂ ਤੰਗ ਹੈ, ਤਾਂ ਮੇਰਾ ਨਹੀਂ ਖਿਆਲ ਕਿ ਲੋਕ ਸਭਾ ਦੇ ਵਿੱਚ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਨੂੰ ਇੱਕ ਵੀ ਸੀਟ ਆਵੇ।
ਤੁਸੀਂ ਆਮ ਆਦਮੀ ਪਾਰਟੀ ਦੇ ਹੀ ਨੁਮਾਇੰਦੇ ਹੋ, ਕਿਆ ਇਲੈਕਸ਼ਨਾਂ ਦੇ ਵਿੱਚ ਉਹਨਾਂ ਦੀ ਪਾਰਟੀ ਦੇ ਕੈਂਡੀਡੇਟ ਦਾ ਵਿਰੋਧ ਕਰੋਗੇ ਜੀ? ਫਿਰ ਜਿਤਾਇਆ ਵੀ ਤੁਸੀਂ ਤੇ ਵੈਸੇ।
ਮੈਂ ਅੱਜ ਵਿਰੋਧ ਕਰਨ ਲਈ ਹੀ ਖੜਾ। ਇਹ ਪੰਜਾਬ ਸਰਕਾਰ ਦਾ ਹੀ ਪੰਜਾਬ ਸਰਕਾਰ ਦਾ ਹੀ ਵਿਰੋਧ ਕਰ ਰਹੇ ਹਾਂ।
ਕਿਤੇ ਵਿਰੋਧ ਤਹਿਸੀਲ ਤੱਕ ਨਾ ਹੋਵੇ ਸਰ। ਸਰ, ਜਿਹੜਾ ਇਹ ਵਿਰੋਧ ਹੈ ਤਹਿਸੀਲ ਤੱਕ ਹੀ ਸੀਮਿਤ ਨਾ ਰਹੇ। ਕਿਆ ਇਲੈਕਸ਼ਨਾਂ ਦੇ ਵਿੱਚ ਵਿਰੋਧ ਕਰੋਗੇ ਜੀ? ਆਪਾਂ ਇਲੈਕਸ਼ਨਾਂ ਦੀ ਗੱਲ ਕਰ ਰਹੇ ਹਾਂ, ਕੁਝ ਦਿਨ ਬਾਅਦ ਚੋਣ ਜਾਬਤਾ ਲੱਗਣ ਜਾ ਰਿਹਾ ਏ।
ਦੇਖੋ, ਮੈਂ ਪਿਛਲੇ ਵੀਹ ਸਾਲ ਤੋਂ ਭਾਵੇਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਹੋਵੇ, ਭਾਵੇਂ ਕਾਂਗਰਸ ਦੀ ਸਰਕਾਰ ਰਹੀ ਹੋਵੇ, ਆਮ ਆਦਮੀ ਪਾਰਟੀ ਦੇ ਸਰਕਾਰ ਰਹੀ ਹੋਵੇ, ਮੈਂ ਵੀਹ ਸਾਲ ਤੋਂ, ਤੁਸੀਂ ਵੀ ਦੇਖਦੇ ਆ ਰਹੇ ਹੋ, ਮੇਰੇ ਸਾਥੀਓ, ਮੇਰੇ ਨਾਲ ਤੁਸੀਂ ਕੰਮ ਕੀਤਾ। ਮੈਂ ਵੀਹ ਸਾਲ ਤੋਂ ਡਟ ਕੇ ਜੋ ਵੀ ਧੱਕਾ ਕੀਤਾ ਲੋਕਾਂ ਦੇ ਨਾਲ, ਭਾਵੇਂ ਸਰਕਾਰ ਕਿਸੇ ਦੀ ਵੀ ਹੋਵੇ, ਉਹਦਾ ਵਿਰੋਧ ਕੀਤਾ, ਹਮੇਸ਼ਾ ਕੀਤਾ। ਔਰ ਮੇਰਾ ਪ੍ਰੋਟੈਸਟ ਕਰਨ ਦਾ ਵੀਹ ਸਾਲ ਦਾ ਤਜਰਬਾ ਹੈ। ਮੈਂ ਲੋਕਾਂ ਦੇ ਹੱਕ 'ਚ ਖੜ ਕੇ ਸਰਕਾਰਾਂ ਦੇ ਖਿਲਾਫ ਪ੍ਰੋਟੈਸਟ ਕੀਤੇ।
ਕਿਆ ਹੁਣ ਚੋਣ ਜੋ ਲੋਕ ਸਭਾ ਦੀ ਚੋਣ ਆ ਰਹੀ ਉਹਨਾਂ ਮੈਂ ਇਹਨਾਂ ਦੇ ਆਮ ਆਦਮੀ ਦੇ ਕੈਂਡੀਡੇਟ ਦਾ ਵਿਰੋਧ ਕਰੋਗੇ ਜੀ ਪਾਲਿਸੀ ਨੂੰ ਲੈ ਕੇ?
ਜੇਕਰ ਜੇਕਰ ਐਨਓਸੀ ਨਹੀਂ ਰੱਦ ਹੁੰਦੀ, ਅਸੀਂ ਡਟ ਕੇ ਵਿਰੋਧ ਕਰਾਂਗੇ।
ਠੀਕ ਹੈ।
ਮੈਂ ਰਜਨੀਸ਼ ਖੰਨਾ, ਬਿਲਡਰ ਐਸੋਸੀਏਸ਼ਨ ਵੱਲੋਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਨਾਲ ਜੋ ਐਨਓਸੀ ਖਤਮ ਕਰਨ ਦਾ ਵਾਅਦਾ ਕੀਤਾ ਹੈ, ਮੁੱਖ ਮੰਤਰੀ ਸਾਹਿਬ ਉਸ ਨੂੰ ਪੂਰਾ ਕਰੋ, ਕਿਉਂਕਿ ਤੁਹਾਡਾ ਮਜ਼ਾਕ ਬਣ ਰਿਹਾ ਹੈ। ਆ ਜਿਹੜੀ ਨੋਟੀਫਿਕੇਸ਼ਨ ਦਿੱਤੀ ਹੈ, ਇਹ ਜਿਹੜੀ ਨੋਟੀਫਿਕੇਸ਼ਨ ਕੀਤੀ ਹੈ ਆਬਾਦੀ ਦੇ ਦੀ ਆਬਾਦੀ ਦੇ ਦੀ ਨੋਟੀਫਿਕੇਸ਼ਨ ਪਹਿਲਾਂ ਤੋਂ ਹੀ ਸੋਲਾਂ ਸਾਲ ਤੋਂ ਚੱਲਦੀ ਆ ਰਹੀ ਹੈ।
ਰੱਦ ਕੀਤੀ ਹੈ,
ਇਹ ਨੋਟੀਫਿਕੇਸ਼ਨ ਕਰਕੇ ਤੁਸੀਂ ਪੰਜਾਬ ਦੇ ਲੋਕਾਂ ਦੇ ਨਾਲ ਛਲ ਕੀਤਾ ਹੈ। ਨੋਟੀਫਿਕੇਸ਼ਨ ਜਿਹੜੀ ਹੈ ਉਹ ਇਹ ਕਰੋ ਕਿ ਕਿਸੇ ਵੀ ਪਲਾਟ ਤੇ, ਕਿਸੇ ਵੀ ਮਕਾਨ ਤੇ, ਕਿਸੇ ਵੀ ਫਲੈਟ ਤੇ, ਜੋ ਤੁਸੀਂ ਸਾਡੇ ਜ਼ਿਲ੍ਹੇ ਦੇ ਵਿੱਚ ਡੇਰਾਬੱਸੀ ਦੇ ਵਿੱਚ ਜਾ ਕੇ ਵਾਅਦਾ ਕਰਕੇ ਆਏ ਸੀ ਕਿ ਹਰ ਕਿਸਮ ਦੀ ਪਲਾਟ, ਕੋਠੀ, ਮਕਾਨ, ਫਲੈਟ ਸਭ ਤੇ ਐਨਓਸੀ ਖਤਮ ਹੋਏਗੀ, ਉਹ ਐਨਓਸੀ ਰੱਦ ਕਰਨ ਦੇ ਬਾਬਤ ਅਧਿਸੂਚਨਾ ਜਾਰੀ ਕਰੋ ਔਰ ਅਸੀਂ ਸਾਰੇ ਜਣੇ ਇਸ ਗੱਲ ਦਾ ਪੁਰਜੋਰ ਵਿਰੋਧ ਕਰਾਂਗੇ ਜੇਕਰ ਤੁਸੀਂ ਸਾਡੀ ਮੰਗਾਂ ਨਹੀਂ ਮੰਨੋਗੇ।
ਠੀਕ ਹੈ। ਹਾਂਜੀ।
ਜਿਹੜੀ ਐਨਓਸੀ ਦੀ ਸ਼ਰਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੱਢੀ ਸੀਗੀ ਐਨਓਸੀ ਦੀ ਵੀ ਉਹ ਆਬਾਦੀ ਦੇ ਦੇ, ਇੱਕ ਸ਼ਗੁਫਾ ਜਿਹਾ ਬਣਾ ਕੇ ਉਹ ਨੋਟੀਫਿਕੇਸ਼ਨ ਬਣ ਕੇ ਰਹਿ ਗਈ ਆ।
ਹੂੰ
ਅਸੀਂ ਉਹ ਉਹਦੀਆਂ ਪੱਤੀਆਂ ਪ੍ਰਤੀਆਂ ਜਿਹੜੀਆਂ ਹੈਗੀਆਂ ਉਹ ਅੱਜ ਫਾੜੀਆਂ ਹੈ ਤਾਂ ਕਿ ਇਹ ਸਰਕਾਰ ਨੂੰ ਪਤਾ ਲੱਗ ਸਕੇ ਕਿ ਬਿਲਡਰ ਤੇ ਡੀਲਰ ਜਿਹੜੇ ਆ ਉਹ ਸਾਰੇ ਇੱਕ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ ਆ ਤੇ ਉਹ ਸਰਕਾਰ ਦਾ ਬਿਲਕੁਲ ਵਿਰੋਧ ਕਰ ਰਹੇ ਆ।
ਹੂੰ ਹੂੰ
ਸਾਡੀ ਇਹ ਪੁਰਜੋਰ ਮੰਗ ਮੰਗ ਹੈ ਆਪ ਗਵਰਨਮੈਂਟ ਨੂੰ ਕਿ ਐਨਓਸੀ ਦੀ ਰੱਦ ਅਗਰ ਅਗਰ ਸ਼ਰਤ ਲਾਗੂ ਕਰਨੀ ਹੈ ਤੇ ਉਹ ਸਾਰੇ ਸ਼ਹਿਰ ਦੇ ਵਿੱਚ ਹੋਣੀ ਚਾਹੀਦੀ ਹੈ, ਅਨਅਧਿਕਾਰਿਤ ਕਲੋਨੀਆਂ ਤੇ ਵੀ ਹੋਣੀ ਚਾਹੀਦੀ ਤੇ ਪਲਾਟਾਂ ਤੇ ਵੀ ਹੋਣੀ ਚਾਹੀਦੀ ਹੈ, ਤੇ ਰਜਿਸਟਰੀਆਂ ਦੇ ਉੱਤੇ ਐਨਓਸੀ ਜਿਹੜੀ ਹੈਗੀ ਆ ਉਹ ਸ਼ਰਤ ਹਟਾਈ ਜਾਏ। Thank you.
Manish Kumar, ਤਹਿਸੀਲਦਾਰ ਖਰੜ। ਮੈਨੂੰ ਅੱਜ ਐਸੋਸੀਏਸ਼ਨ ਨੇ, Builder and Dealer Welfare Association S S Nagar ਨੇ ਮੰਗ ਪੱਤਰ ਦਿੱਤਾ ਹੈ। ਇਹ ਮੰਗ ਪੱਤਰ ਮੈਂ ਅਹ, ਉੱਪਰ ਸਰਕਾਰ ਤੱਕ ਪਹੁੰਚਾ ਦੂੰਗਾ ਜੀ। ਜੋ ਵੀ ਤੁਹਾਡੀਆਂ ਮੰਗਾਂ ਹੈ ਸਾਰੀਆਂ ਉੱਤੇ ਪਹੁੰਚ ਜਾਊਗੀਆਂ।
ਸਰ, ਐਨਓਸੀ ਦੀ ਸ਼ਰਤ ਨੂੰ ਲੈ ਕੇ ਜਿਹੜੀ ਨੋਟੀਫਿਕੇਸ਼ਨ ਦਿੱਤੀ ਸੀ, ਉਸ ਬਾਰੇ ਕੀ ਕਹੋਗੇ? ਜਿਹੜੇ ਇੱਕ ਬਿਆਨ ਜਿਹੜਾ ਹੈਗਾ ਆ ਸੀਐਮ ਸਾਹਿਬ ਵੱਲੋਂ ਸੀਗਾ, ਤਾਂ ਉਹਦੇ ਬਾਰੇ ਤੁਸੀਂ ਕੀ ਕਹੋਗੇ ਵੀ?
ਉਹਦੇ ਵਿੱਚ ਕਲੈਰੀਫਿਕੇਸ਼ਨ ਤਾਂ ਇੱਕ ਤਾਂ ਆ ਚੁੱਕੀ ਆ। ਉਹਦੇ ਬਾਰੇ ਵੈਸੇ ਸਰਕਾਰ ਦੇ ਲੈਵਲ ਤੇ ਮੀਟਿੰਗਾਂ ਹੋ ਰਹੀਆਂ। ਇਹ ਤੇ ਕਾਰਵਾਈ ਜਿਹੜੀ ਸਰਕਾਰ ਦੇ ਲੈਵਲ ਤੇ ਹੋਣੀ ਹੈ, ਇਹਦੇ ਬਾਰੇ ਮੇਰੇ ਮੈਂ ਆਪਣੇ ਲੈਵਲ ਤੇ ਤਾਂ ਕੁਝ ਨਹੀਂ ਕਹਿ ਸਕਦਾ।
ਇੱਕ ਮਾੜਾ ਜਾਣੂ ਕਰਾਉਂਗੇ, ਜਿਹੜੀ ਇੱਕ ਨੋਟੀਫਿਕੇਸ਼ਨ ਹੈ ਕਿਸ ਚੀਜ਼ ਦਾ ਕਰੇ?
ਸਰ, ਆਬਾਦੀ ਦੇ ਵਾਲੀ ਕਹਿੰਦੇ ਪਹਿਲਾਂ ਹੀ ਚੱਲਦੀ ਆ ਰਹੀ ਸੋਲਾਂ ਸਾਲ ਤੋਂ, ਉਹ ਕਲੀਅਰ ਕਰੋਗੇ ਪਲੀਜ਼? ਕੋਈ ਨਵਾਂ ਕੁਛ ਹੈਗਾ ਜਾਂ ਇਹਨਾਂ ਨੇ ਭੁਲੇਖਾ ਸਾਨੂੰ ਪਾਇਆ?
ਨਹੀਂ, ਉਹ ਤਾਂ ਇਹ ਸੀਗੀ ਨਾ, ਕਈ ਜਗ੍ਹਾ ਤੇ ਮਤਲਬ ਅਹ, ਕਈਆਂ ਨੂੰ ਕਨਫਿਊਜ਼ਨ ਸੀਗੀ, ਲ- ਵਾਪਸ ਕਰੀ ਜਾਂਦੇ ਸੀ ਸਬ ਰਜਿਸਟਰ ਵਗੈਰਾ। ਉਹ ਉਹਨਾਂ ਨੇ ਕਿਹਾ ਵੀ ਇਹ ਕਰੋ ਸਾਰੀਆਂ ਜਿਹੜੀਆਂ ਹੈਗੀਆਂ ਬਿਨਾਂ
ਨਾਲ ਆ ਰਿਹਾ ਹੋਰ ਨਹੀਂ ਚੱਕਣੇ।
Thank you sir.